ਸੋ ਪ੍ਰਭੂ ਯੀਸ਼ੂ ਮਸੀਹ ਦੀ ਕਿਰਪਾ ਦੇ ਸਦਕਾ ਅੱਜ ਮੈਂ ਨਰਸਰੀ ਦੇ ਵਿੱਚ ਹਾਂ ਔਰ ਜਿਸ ਜਗ੍ਹਾ ਤੇ ਬਹੁਤ ਖੂਬਸੂਰਤ ਛਾਂ ਵਾਲੇ ਹਰ ਪ੍ਰਕਾਰ ਦੇ ਬੂਟੇ ਉਪਲਬਧ ਹਨ ਔਰ ਪਰਮੇਸ਼ਰ ਦੀ ਦਇਆ ਦੇ ਦੁਆਰਾ ਅਸੀਂ ਸੈਂਕੜੇ ਤੇ ਹਜ਼ਾਰਾਂ ਬੂਟੇ ਜਿਹੜੇ ਹਨ, ਉਹਨਾਂ ਦੀ ਖਰੀਦ ਕਰ ਰਹੇ ਹਾਂ। ਔਰ ਇਸ ਵੱਡੇ ਕੰਮ ਦੇ ਲਈ ਪਰਮੇਸ਼ਰ ਦੀ ਕਿਰਪਾ, ਆਪ ਦੀ ਪ੍ਰਾਰਥਨਾ ਤੇ ਸਹਿਯੋਗ ਦੀ ਜ਼ਰੂਰਤ ਪਵੇਗੀ ਮੈਨੂੰ, ਕਿਉਂਕਿ ਇਹ ਮੇਰੇ ਇਕੱਲੇ ਦਾ ਕੰਮ ਨਹੀਂ ਆ ਕਿ ਅਸੀਂ ਇਸ ਵੱਡੇ ਕੰਮ ਨੂੰ ਕਰ ਸਕੀਏ। ਦੇਖੋ ਜੀ, ਜਿਹੜਾ ਇਨਸਾਨ ਪਰਮੇਸ਼ਰ ਦੇ ਨਾਲ ਪਿਆਰ ਕਰਦਾ ਨਾ, ਉਹ ਪਰਮੇਸ਼ਰ ਦੀ ਬਣਾਈ ਕੁਦਰਤ ਨਾਲ ਵੀ ਪਿਆਰ ਕਰਦਾ ਵਾ। ਜੇ ਪਰਮੇਸ਼ਰ ਨੇ ਨੂਹ ਨਬੀ ਨੂੰ ਜਹਾਜ਼ ਬਣਾਉਣ ਲਈ ਕਿਹਾ ਸੀ, ਉਹਦੇ ਵਿੱਚ ਇਨਸਾਨਾਂ ਨੂੰ ਦਾਖਲ ਕਰਨ ਦੇ ਲਈ ਕਿਹਾ ਸੀ, ਤੇ ਪਰਮੇਸ਼ਰ ਨੇ ਜੀਵ ਜੰਤੂਆਂ ਦੀ ਵੀ ਗੱਲ ਕੀਤੀ ਸੀ। ਅੱਜ ਦਾ ਪੈਗੰਬਰ, ਅੱਜ ਦਾ ਨਬੀ ਇਨਸਾਨ ਦੇ ਲਈ ਬਹੁਤ ਫੋਕਸ ਦੇ ਰਿਹਾ ਹੈ ਔਰ ਬਾਕੀ ਸੋਚਦਾ ਸ਼ਾਇਦ ਸਾਰਾ ਕੁਝ ਨਾਸ ਹੋ ਜਾਣਾ। ਜਦੋਂ ਨਾਸ਼ ਹੋਣਾ, ਉਹ ਬਾਅਦ ਦੀਆਂ ਗੱਲਾਂ, ਪਰ ਜਦੋਂ ਤੱਕ ਸਾਡੇ ਕੋਲ ਹੈ, ਅਸੀਂ ਇਸ ਵਾਤਾਵਰਨ ਨੂੰ ਔਰ ਅਸੀਂ ਇਸ ਪ੍ਰਿਥਵੀ ਨੂੰ, ਧਰਤੀ ਨੂੰ ਖੂਬਸੂਰਤ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗੇ ਰਹਿਣਾ ਹੈ। ਸੋ ਮੈਂ ਗੁਜ਼ਾਰਿਸ਼ ਕਰਾਂਗਾ ਕਿ ਆਪ ਵੀ, ਜਿਵੇਂ ਮੈਂ ਇੱਕ ਛੋਟਾ ਜਿਹਾ ਉਪਰਾਲਾ ਆਪਣੇ ਵੱਲੋਂ ਕਰ ਰਿਹਾ ਹਾਂ ਕਿ ਸੈਂਕੜੇ ਬੂਟੇ ਜਿਹੜੇ ਹਨ, ਉਹਨਾਂ ਨੂੰ ਖਰੀਦ ਕੇ ਔਰ ਇਸ ਜਗ੍ਹਾ ਤੋਂ ਅਸੀਂ ਮੁੱਲ ਖਰੀਦਾਂਗੇ ਔਰ ਅੱਗੇ ਫ੍ਰੀ ਦੇ ਵਿੱਚ ਵੰਡਾਂਗੇ। ਉਸ ਦਾ ਕਾਰਨ ਕੀ ਆ? ਅੱਜ ਲੋਕੀ ਮੁਫਤ ਬੂਟੇ ਲੈ ਕੇ ਨਹੀਂ ਲਾ ਰਹੇ ਔਰ ਜਿਹੜੇ ਲੱਗੇ ਲਗਾਏ ਉਹਨਾਂ ਨੂੰ ਵੀ ਕੱਟ ਰਹੇ ਨੇ, ਤੇ ਕਿਹੜਾ ਵਾ ਜਿਹੜਾ ਨਰਸਰੀ 'ਚ ਆ ਕੇ ਮੁੱਲ ਖਰੀਦੇਗਾ ਤੇ ਲਾਵੇਗਾ? ਔਰ ਸਾਡੇ ਵੱਲੋਂ ਇੱਕ ਉਪਰਾਲਾ ਹੋਏਗਾ, ਸਮੂਹ ਸੰਗਤ ਦੇ ਉਹਨਾਂ ਲੋਕਾਂ ਨੂੰ ਅਸੀਂ ਇਹ ਬੂਟੇ ਦਿਆਂਗੇ ਜਿਹੜੇ ਲੋਕ ਬੂਟੇ ਨੂੰ ਲਾਉਣ ਤੱਕ ਸੀਮਤ ਨਹੀਂ, ਬਲਕਿ ਉਹਨੂੰ ਪਾਣੀ ਪਾਉਣਗੇ, ਪਾਲਣਗੇ ਵੀ। ਔਰ ਬਹੁਤ ਅੱਛਾ ਲੱਗਦਾ ਜਦੋਂ ਸਾਡੇ ਬੱਚੇ ਕੋਈ ਬੂਟਾ ਲਾਉਣ ਤੇ ਬੱਚੇ ਵੱਡੇ ਹੋਣ, ਮੰਨ ਲਓ ਬੇਟੀਆਂ ਨੇ, ਜਦੋਂ ਉਹਨਾਂ ਦੀ ਸ਼ਾਦੀ ਹੁੰਦੀ, ਆਪਣੇ ਸਹੁਰਿਆਂ ਤੋਂ ਵਾਪਸ ਆਉਣ ਤੇ ਆ ਕੇ ਦੱਸਣ ਕਿ ਆਹ ਬੂਟਾ ਮੇਰੇ ਹੱਥ ਦਾ ਲੱਗਾ ਸੀ, ਕਿੱਡਾ ਵੱਡਾ ਹੋ ਗਿਆ, ਤੇ ਬੜਾ ਬੱਚੇ ਨੂੰ ਸਕੂਨ ਤੇ ਆਨੰਦ ਮਿਲਦਾ ਵਾ। ਤਾਂ ਮੈਂ ਆਪ ਦੇ ਅੱਗੇ ਗੁਜ਼ਾਰਿਸ਼ ਕਰਨੀ ਚਾਹੁੰਦਾ ਹਾਂ ਕਿ ਇਸ ਵੱਡੇ ਕੰਮ ਦੇ ਲਈ ਆਪ ਪ੍ਰਾਰਥਨਾ ਕਰਨਾ, ਤੇ ਜੇ ਪ੍ਰਭੂ ਦਾ ਆਤਮਾ ਤੁਹਾਨੂੰ ਅਗਵਾਈ ਕਰੇ ਤੇ ਤੁਸੀਂ ਸਹਿਯੋਗ ਵੀ ਕਰ ਸਕਦੇ ਹੋ, ਕਿਉਂਕਿ ਇਹ ਮੇਰੇ ਇਕੱਲੇ ਦਾ ਕੰਮ ਨਹੀਂ ਕਿ ਮੈਂ ਇਸ ਕੰਮ ਨੂੰ ਕਰ ਸਕਾਂ, ਔਰ ਮੈਨੂੰ ਆਪ ਦੇ ਸਹਿਯੋਗ ਅਤੇ ਪ੍ਰਾਰਥਨਾ ਦੀ ਸਖਤ ਜ਼ਰੂਰਤ ਹੈ। ਪ੍ਰਭੂ ਦਾ ਦਾਸ ਪਾਸਟਰ ਸਰਵਣ ਮੇਜ਼ਰ ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰਿਆ ਸਲਾਮ ਪਹੁੰਚੇ। ਜੈ ਮਸੀਹ ਦੀ, ਧੰਨਵਾਦ।